ਕੀ ਸਾਡੀਆਂ ਰਗਾਂ ਦੇ ਵਿੱਚ ਦੌੜ ਰਿਹਾ ਖੂਨ ਪਾਣੀ ਹੋ ਗਿਆ ਹੈ? ਕਿ ਮਾਪਿਆਂ ਦਾ ਰਿਸ਼ਤੇ ਵਿੱਚ ਪਿਆਰ ਖਤਮ ਹੋ ਚੁੱਕਿਆ ਹੈ? ਕਿ ਇਨਸਾਨੀਅਤ ਹੁਣ ਬਚੀ ਹੀ ਨਹੀਂ ਹੈ? ਇਹ ਸਵਾਲ ਉੱਠ ਰਹੇ ਹਨ ਕਿਉਂਕਿ ਤਿੰਨ ਲਹੂ ਕੰਡੇ ਖੜੀ ਕਰਨ ਵਾਲੀ ਵਾਰਦਾਤਾਂ ਨੇ ਇਨਸਾਨੀਅਤ, ਰਿਸ਼ਤਿਆਂ ਦੇ ਵਿਸ਼ਵਾਸ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜ਼ਿੰਦਗੀ ਬਚਾਉਣ ਵਾਲੀ ਨਰਸ ਆਖਿਰ ਕਿਵੇਂ ਬਦਲਾ ਲੈਣ ਲਈ ਕਿਸੇ ਨੂੰ ਐਚ ਆਈ ਵੀ ਦਾ ਟੀਕਾ ਲਗਾ ਸਕਦੀ ਹੈ? ਜਨਮ ਦੇਣ ਵਾਲੇ ਮਾਪੇ ਆਪਣੇ ਬੱਚਿਆਂ ਦੇ ਟੁਕੜੇ ਕਰਨ ਬਾਰੇ ਕਿਵੇਂ ਸੋਚ ਸਕਦੇ ਹਨ? ਪਿੰਡ ਦੇ ਵਿੱਚ ਆਪਣੀ ਸਰਦਾਰੀ ਹਾਸਲ ਕਰਨ ਲਈ ਪਿਤਾ ਆਪਣੀ ਉਸ ਬੱਚੀ ਨੂੰ ਕਿਵੇਂ ਖਤਮ ਕਰ ਸਕਦਾ ਹੈ ਜੋ ਉਸ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਹੋਵੇ? ਇਹਨਾਂ ਤਿੰਨ ਘਟਨਾਵਾਂ ਨੂੰ ਦੱਸਣ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਬਲਕਿ ਸਮਾਜ ਦੇ ਉਸ ਰੂਪ ਤੋਂ ਜਾਣੂ ਕਰਵਾਉਣਾ ਹੈ ਜੋ ਸਾਡੇ ਵਿੱਚ ਵਿਚਰ ਰਿਹਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਭਵਨੀਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰਾਈਮ ਬੁਲੇਟਿਨ। ਪਿਆਰ, ਨਫ਼ਰਤ, ਲਾਲਚ ਤੇ ਜਨੂਨ ਇਨਸਾਨ ਨੂੰ ਜੱਲਾਦ ਕਿਵੇਂ ਬਣਾ ਦਿੰਦਾ ਹੈ, ਉਸ ਦੀ ਪਹਿਲੀ ਵਾਰਦਾਤ ਆਂਧਰ ਪ੍ਰਦੇਸ਼ ਦੇ ਕੁਰਨੂਲ ਤੋਂ ਹੈ, ਜਿੱਥੇ ਇੱਕ ਨਰਸ ਨੂੰ ਡਾਕਟਰ ਦੇ ਨਾਲ ਪਿਆਰ ਹੋ ਗਿਆ, ਪਰ ਡਾਕਟਰ ਉਸ ਨਾਲ ਪਿਆਰ ਨਹੀਂ ਕਰਦਾ ਸੀ। ਘਰ ਵਾਲਿਆਂ ਨੇ ਡਾਕਟਰ ਦਾ ਵਿਆਹ ਇੱਕ ਹੋਰ ਮਹਿਲਾ ਡਾਕਟਰ ਦੇ ਨਾਲ ਕਰਵਾ ਦਿੱਤਾ। ਦੋਵੇਂ ਡਾਕਟਰ ਜੋੜਾ ਆਪਸ ਦੇ ਵਿੱਚ ਖੁਸ਼ ਸਨ, ਪਰ ਨਰਸ ਨੂੰ ਪਿਆਰ ਦੇ ਵਿੱਚ ਨਾ ਕਬੂਲ ਨਹੀਂ ਸੀ। ਨਰਸ ਨੇ ਇੱਕ ਅ, ਪਾਸੜ ਪਿਆਰ ਨੂੰ ਧੋਖਾ ਮੰਨਿਆ ਅਤੇ ਬਦਲਾ ਲੈਣ ਦੇ ਲਈ ਆਪਣੇ ਹੀ ਅ, ਖੀਤੇ ਦਾ ਗਲਤ ਇਸਤੇਮਾਲ ਕੀਤਾ। ਨਰਸ ਨੇ ਆਪਣੇ ਸਾਥੀਆਂ ਦੇ ਨਾਲ ਡਾਕਟਰ ਦੀ ਪਤਨੀ ਨੂੰ ਰਸਤੇ ਤੋਂ ਹਟਾਉਣ ਦਾ ਖਤਰਨਾਕ ਪਲਾਨ ਤਿਆਰ ਕੀਤਾ, ਜਿਸ ਦੇ ਵਿੱਚ ਤੈਅ ਹੋਇਆ ਕਿ ਡਾਕਟਰ ਦੀ ਪਤਨੀ ਨੂੰ ਐਚ ਆਈ ਵੀ ਦਾ ਇੰਜੈਕਸ਼ਨ ਲਗਾਇਆ ਜਾਵੇਗਾ। ਪੁਲਿਸ ਮੁਤਾਬਕ ਅ, ਕੁਰਨੂਲ ਦੇ ਸਰਕਾਰੀ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ ਪੀੜਤ ਮਹਿਲਾ ਡਾਕਟਰ ਜਦੋਂ ਸਕੂਟੀ ਤੇ ਹਸਪਤਾਲ ਤੋਂ ਘਰ ਜਾ ਰਹੀ ਸੀ ਤਾਂ ਅ, ਪਲਾਨ ਦੇ ਮੁਤਾਬਕ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਟੱਕਰ ਮਾਰ ਦਿੱਤੀ। ਡਿੱਗੀ ਹੋਏ ਡਾਕਟਰ ਦੀ ਮਦਦ ਕਰਨ ਦਾ ਬਹਾਨਾ ਬਣਾ ਕੇ ਉੱਥੇ ਮੌਜੂਦ ਦੋ ਔਰਤਾਂ ਨੇ ਅ, ਮਹਿਲਾ ਡਾਕਟਰ ਨੂੰ ਐਚ ਆਈ ਵੀ ਲਾਗ ਵਾਲੇ ਟੀਕੇ ਲਗਾਏ। ਮਹਿਲਾ ਡਾਕਟਰ ਨੂੰ ਸ਼ੱਕ ਹੋਇਆ ਕਿ ਮਦਦ ਕਰਨ ਵਾਲੀ ਮਹਿਲਾ ਨੇ ਉਸ ਨੂੰ ਟੀਕਾ ਲਗਾਇਆ ਹੈ, ਤਾਂ ਉਸ ਨੇ ਆਪਣੇ ਫੋਨ ਤੇ ਉਹਨਾਂ ਦੇ ਚਿਹਰਿਆਂ ਦੀਆਂ ਤਸਵੀਰਾਂ ਖਿੱਚ ਲਈਆਂ। ਉਹਨਾਂ ਦੀਆਂ ਤਸਵੀਰਾਂ, ਕੱਪੜਿਆਂ ਅਤੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਪੁਲਿਸ ਨੇ ਜਾਂਚ ਜਦੋਂ ਕੀਤੀ, ਟੱਕਰ ਮਾਰਨ ਵਾਲੀ ਗੱਡੀ ਦਾ ਨੰਬਰ ਦਾ ਪਤਾ ਲਗਾਇਆ ਤਾਂ ਉਹ ਗੱਡੀ ਮੁਲਜ਼ਮ ਨਰਸ ਦੇ ਨਾਂ ਤੇ ਸੀ। ਪੁਲਿਸ ਨੇ ਜਦੋਂ ਮੁਲਜ਼ਮ ਨਰਸ ਨੂੰ ਗ੍ਰਿਫਤਾਰ ਕੀਤਾ ਤਾਂ ਸ਼ੁਰੂਆਤ ਦੇ ਵਿੱਚ ਨਰਸ ਨਹੀਂ ਮੰਨੀ, ਪਰ ਬਾਅਦ ਦੇ ਵਿੱਚ ਉਸਨੇ ਕਬੂਲਿਆ ਕਿ ਆਪਣੀ ਇੱਕ ਦੋਸਤ ਅਤੇ ਉਸਦੇ ਪੁੱਤਰਾਂ ਦੇ ਨਾਲ ਮਿਲ ਕੇ ਬਦਲਾ ਲੈਣ ਲਈ ਡਾਕਟਰ ਦੀ ਪਤਨੀ ਨੂੰ ਐਚ ਆਈ ਵੀ ਦਾ ਇੰਜੈਕਸ਼ਨ ਲਗਾਇਆ ਗਿਆ ਸੀ। ਸਿਰਫ ਇੰਨਾ ਹੀ ਨਹੀਂ, ਨਰਸ ਨੇ ਇਹ ਇੰਜੈਕਸ਼ਨ ਨਾਈਟ ਸ਼ਿਫਟ ਦੇ ਵਿੱਚ ਕੰਮ ਕਰਨ ਵਾਲੀ ਆਪਣੀ ਸਾਥੀ ਨਰਸ ਕੋਲੋਂ ਹਾਸਲ ਕੀਤਾ ਸੀ। ਪੁਲਿਸ ਨਰਸ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਐਚ ਆਈ ਵੀ ਇੰਜੈਕਸ਼ਨ ਦਾ ਇੰਤਜ਼ਾਮ ਕਰਨ ਵਾਲੀ ਨਰਸ ਦੀ ਵੀ ਜਾਂਚ ਹੋ ਰਹੀ ਹੈ। ਇੱਕ ਤਰਫਾ ਪਿਆਰ ਕਿਸੇ ਨੂੰ ਇਸ ਕਦਰ ਤੱਕ ਹੈਵਾਨ ਬਣਾ ਸਕਦਾ ਹੈ, ਇਹ ਕੋਈ ਸੋਚ ਵੀ ਨਹੀਂ ਸਕਦਾ। ਪਿਓ ਧੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲੀ ਦੂਜੀ ਵਾਰਦਾਤ ਮਹਾਰਾਸ਼ਟਰ ਤੋਂ ਹੈ, ਜਿੱਥੇ ਅ, ਮੁਖੇੜ ਤਾਲੂਕਾ ਦੇ ਪਿੰਡ ਕੇਰ- ਅ, ਕੇਰੂਰ ਦੇ ਪਾਂਡੂਰੰਗਾ ਕੋਂਡਮ ਮੰਗਲੇ ਨਾਂ ਦੇ ਵਿਅਕਤੀ ਨੇ ਆਪਣੀ ਧੀ ਦਾ ਇਸ ਲਈ ਕਤਲ ਕਰ ਦਿੱਤਾ ਕਿਉਂਕਿ ਉਸ ਦੀ ਸਿਆਸੀ ਇੱਛਾ ਦੇ ਵਿੱਚ ਉਹ ਕੁੜੀ ਰੁਕਾਵਟ ਪੈਦਾ ਕਰ ਰਹੀ ਸੀ। ਪਾਂਡੂਰੰਗਾ ਪਿੰਡ ਦਾ ਸਰਪੰਚ ਬਣਨਾ ਚਾਹੁੰਦਾ ਸੀ। ਪਿੰਡ ਦੇ ਵਿੱਚ ਉਸ ਦਾ ਚੰਗਾ ਨਾਂ ਸੀ, ਪਰ ਨਿਯਮਾਂ ਮੁਤਾਬਕ ਉਹ ਸਰਪੰਚੀ ਦੀ ਦਾਅਵੇਦਾਰੀ ਇਸ ਲਈ ਪੇਸ਼ ਨਹੀਂ ਕਰ ਸਕਦਾ ਸੀ ਕਿਉਂਕਿ ਉਸ ਦੇ ਤਿੰਨ ਬੱਚੇ ਸਨ। ਸਿਰਫ ਦੋ ਬੱਚਿਆਂ ਵਾਲਾ ਹੀ ਸਰਪੰਚ ਦੀ ਚੋਣ ਲੜ ਸਕਦਾ ਸੀ। ਪਾਂਡੂਰੰਗਾ ਦੀਆਂ ਜੁੜਵਾ ਧੀਆਂ ਸਨ ਅਤੇ ਇੱਕ ਮੁੰਡਾ। ਉਸਨੇ ਪਹਿਲਾਂ ਇੱਕ ਬੱਚੇ ਨੂੰ ਗੋਦ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋ ਸਕਿਆ। ਫਿਰ ਉਸਨੇ ਛੇ ਸਾਲ ਦੀ ਧੀ ਪ੍ਰਾਚੀ ਨੂੰ ਮਾਰਨ ਦਾ ਪਲਾਨ ਤਿਆਰ ਕੀਤਾ, ਉਹ ਵੀ ਇਸ ਲਈ ਕਿਉਂਕਿ ਪ੍ਰਾਚੀ ਆਪਣੇ ਪਿਤਾ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਸੀ ਅਤੇ ਉਸ ਦੀ ਹਰ ਗੱਲ ਮੰਨਦੀ ਸੀ। ਪੁੱਤਰ ਨੂੰ ਅਹ, ਮੁਲਜ਼ਮ ਪਿਤਾ ਪਾਂਡੂਰੰਗਾ ਵਾਰਿਸ ਮੰਨਦਾ ਸੀ। ਦੂਜੇ ਨੰਬਰ ਦੀ ਧੀ ਮਾਂ ਦੇ ਨਾਲ ਜ਼ਿਆਦਾ ਰਹਿੰਦੀ ਸੀ। ਹੈਵਾਨ ਪਿਤਾ ਨੇ ਆਪਣੀ ਧੀ ਦੇ ਪਿਆਰ ਦਾ ਫਾਇਦਾ ਚੁੱਕਿਆ। ਉਸਨੇ ਸੂਬੇ ਤੋਂ ਬਾਹਰ ਤੇਲੰਗਾਨਾ ਦੇ ਨਿਜ਼ਾਮਾਬਾਦ ਦੇ ਵਿੱਚ ਪ੍ਰਾਚੀ ਨੂੰ ਖਤਮ ਕਰਨ ਦਾ ਪਲਾਨ ਬਣਾਇਆ। ਬਾਈਕ ਤੇ ਪ੍ਰਾਚੀ ਨੂੰ ਬਿਠਾਇਆ ਅਤੇ ਨਹਿਰ ਦੇ ਵਿੱਚ ਸੁੱਟ ਦਿੱਤਾ। ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਤੇਲੰਗਾਨਾ ਦੇ ਇੱਡਾਪਾਲੀ ਨੇੜੇ ਏਆਰਪੀ ਕੈਂਪ ਦੇ ਭਰਵਾਰ ਨਿਜ਼ਾਮ ਸਾਗਰ ਨਹਿਰ ਦੇ ਵਿੱਚ ਇੱਕ ਬੱਚੀ ਦੀ ਦੇਹ ਮਿਲੀ ਹੈ। ਸੁਧੀਰ ਨਾਂ ਦੇ ਇੱਕ ਕਾਂਸਟੇਬਲ ਨੇ ਪੁਲਿਸ ਦੀ ਘੋਸ਼ਣਾ ਨੂੰ ਆਪਣੇ WhatsApp status ਵਜੋਂ ਲਗਾਇਆ ਸੀ। ਉਸ ਦਾ WhatsApp status Maharashtra ਦੇ ਮੁਖੇੜ ਤਾਲੂਕਾ ਦੇ ਵਿੱਚ ਰਿਸ਼ਤੇਦਾਰਾਂ ਵੱਲੋਂ ਵੇਖਿਆ ਗਿਆ, ਜਿਨ੍ਹਾਂ ਨੇ ਦੱਸਿਆ ਕਿ ਉਹ ਬੱਚੀ ਦੇ ਵੇਰਵਿਆਂ ਬਾਰੇ ਜਾਣਦੇ ਹਨ। ਪੁਲਿਸ ਫੌਰਨ ਪਿਤਾ ਪਾਂਡੂਰੰਗਾ ਦੇ ਕੋਲ ਪਹੁੰਚੀ ਅਤੇ ਬੱਚੀ ਦੇ ਬਾਰੇ ਪੁੱਛਗਿੱਛ ਕੀਤੀ ਤਾਂ ਪੁਲਿਸ ਨੂੰ ਸ਼ੱਕ ਹੋਇਆ। ਜਦੋਂ ਅ, ਸ਼- ਅ, ਸਖਤੀ ਕੀਤੀ ਗਈ ਤਾਂ ਜੱਲਾਦ ਪਿਤਾ ਪਾਂਡੂਰੰਗਾ ਨੇ ਸਭ ਕੁਝ ਕਬੂਲ ਲਿਆ। ਸਰਪੰਚ ਦੀ ਚੋਣ ਲੜਨ ਦੇ ਲਈ ਉਸ ਨੇ ਆਪਣੀ ਹੀ ਧੀ ਨੂੰ ਰਸਤੇ ਤੋਂ ਹਟਾ ਦਿੱਤਾ। ਤੀਜੀ ਮਾਪਿਆਂ ਦੀ ਹੈਵਾਨੀਅਤ ਵਾਲੀ ਖਬਰ ਅਮਰੀਕਾ ਦੇ ਕੈਲੀਫੋਰਨੀਆ ਤੋਂ ਆਈ, ਜਿੱਥੇ ਮਾਪਿਆਂ ਨੂੰ ਆਪਣੀ ਹੀ ਔਲਾਦ ਨੂੰ ਖਤਮ ਕਰਨ ਦੇ ਦੋਸ਼ ਦੇ ਵਿੱਚ ਉਮਰ ਕੈਦ ਦੀ ਸਜ਼ਾ ਮਿਲੀ। ਕੈਲੀਫੋਰਨੀਆ ਦੀ ਇੱਕ ਅਦਾਲਤ ਨੇ ਉਨਤਾਲੀ ਸਾਲਾ ਮੋਰੈਸਿਸ ਜੋਐਲ ਟੇਲਰ ਅਤੇ ਉਸ ਦੀ ਉਣੰਜਾ ਸਾਲਾ ਪਤਨੀ ਨਤਾਲੀ ਸੁਮੀਕੋ ਬ੍ਰੋਥਵੈਲ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਇਸ ਜੋੜੇ ਨੇ ਆਪਣੇ ਤੇਰਾਂ ਸਾਲਾ ਧੀ ਮਲਾਇਕਾ ਅਤੇ ਬਾਰਾਂ ਸਾਲਾ ਪੁੱਤਰ ਮੋਰਿਸ ਜੂਨੀਅਰ ਦਾ ਚਾਕੂ ਨਾਲ ਸਿਰ ਵੱਢ ਕੇ ਉਹਨਾਂ ਨੂੰ ਖਤਮ ਕਰ ਦਿੱਤਾ। ਇਹ ਦਿਲ ਦਹਿਲਾਉਣ ਵਾਲੀ ਘਟਨਾ ਉਨੱਤੀ ਨਵੰਬਰ ਵੀਹ ਸੌ ਵੀਹ ਦੀ ਹੈ। ਸ਼ੁਰੂ ਦੇ ਵਿੱਚ ਲੋਕਾਂ ਨੂੰ ਸ਼ੱਕ ਉਦੋਂ ਹੋਇਆ ਜਦੋਂ ਮੋਰਿਸ ਟੇਲਰ ਆਪਣੇ ਆਨਲਾਈਨ ਜ਼ੂਮ ਸੈਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੋਇਆ, ਪਰ ਭਿਆਨਕ ਸੱਚ ਉਸ ਵੇਲੇ ਸਾਹਮਣੇ ਆਇਆ ਜਦੋਂ ਘਰ ਦੇ ਵਿੱਚ ਗੈਸ ਲੀਕ ਦੀ ਸ਼ਿਕਾਇਤ ਤੇ Los Angeles County Fire Department ਮੌਕੇ ਤੇ ਪਹੁੰਚਿਆ। ਘਰ ਅੰਦਰ ਦਾਖਲ ਹੋਣ ਤੇ ਪੁਲਿਸ ਨੂੰ ਦੋਵੇਂ ਬੱਚਿਆਂ ਦੀਆਂ ਦੇਹਾਂ ਵੱਖ-ਵੱਖ ਬੈੱਡਰੂਮਾਂ ਦੇ ਵਿੱਚ ਮਿਲੀਆਂ। ਅਦਾਲਤ ਦੇ ਵਿੱਚ ਪੇਸ਼ ਤੱਥਾਂ ਮੁਤਾਬਕ ਖਤਮ ਕਰਨ ਤੋਂ ਬਾਅਦ ਮਾਪਿਆਂ ਨੇ ਆਪਣੇ ਦੋ ਛੋਟੇ ਪੁੱਤਰਾਂ ਨਾਲ ਹੋਰ ਵੀ ਦਰਿੰਦਗੀ ਕੀਤੀ। ਉਸ ਸਮੇਂ ਅੱਠ ਅਤੇ ਨੌਂ ਸਾਲ ਦੇ ਦੋਵੇਂ ਛੋਟੇ ਬੱਚਿਆਂ ਨੂੰ ਜ਼ਬਰਦਸਤੀ ਆਪਣੇ ਵੱਡੇ ਭੈਣ ਭਰਾ ਦੀਆਂ ਵੱਢੀਆਂ ਹੋਈਆਂ ਲਾਸ਼ਾਂ ਦਿਖਾਈਆਂ ਗਈਆਂ। ਇੰਨਾ ਹੀ ਨਹੀਂ, ਉਹਨਾਂ ਮਾਸੂਮ ਬੱਚਿਆਂ ਨੂੰ ਕਈ ਦਿਨਾਂ ਤੱਕ ਬਿਨਾਂ ਖਾਣੇ ਦੇ ਕਮਰਿਆਂ ਦੇ ਵਿੱਚ ਬੰਦ ਵੀ ਰੱਖਿਆ ਗਿਆ। ਸੁਣਵਾਈ ਦੌਰਾਨ ਮੁਲਜ਼ਮ ਮਾਂ ਨਤਾਲੀ ਬ੍ਰੋਥਵੈਲ ਨੇ ਆਪਣੇ ਆਪ ਨੂੰ ਬੇਗੁਨਾਹ ਦੱਸਿਆ। ਉਸਨੇ ਅਦਾਲਤ ਦੇ ਵਿੱਚ ਦਾਅਵਾ ਕੀਤਾ ਕਿ ਉਸਨੇ ਬੱਚਿਆਂ ਨੂੰ ਮਾਰਿਆ ਹੀ ਨਹੀਂ ਹੈ, ਸਗੋਂ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਬੱਚਿਆਂ ਦੀ ਨਾਨੀ ਨੇ ਵੀ ਸਾਰਾ ਦੋਸ਼ ਮੋਰਿਸ ਟੇਲਰ ਦੇ ਸਿਰ ਤੇ ਮੜ੍ਹ ਦਿੱਤਾ ਅਤੇ ਆਪਣੀ ਧੀ ਦਾ ਪੱਖ ਲਿਆ। ਹਾਲਾਂਕਿ ਜੱਜ ਨੇ ਇਹਨਾਂ ਸਾਰੇ ਦਾਅਵਿਆਂ ਨੂੰ ਸਖਤ ਸਖਤੀ ਨਾਲ ਖਾਰਜ ਕਰ ਦਿੱਤਾ। ਜੱਜ ਨੇ ਕਿਹਾ ਕਿ ਦੋਹਾਂ ਮੁਲਜ਼ਮਾਂ ਦੇ ਚਿਹਰਿਆਂ ਤੇ ਆਪਣੇ ਕੀਤੇ ਲਈ ਕੋਈ ਵੀ ਪਛਤਾਵਾ ਨਜ਼ਰ ਨਹੀਂ ਆਉਂਦਾ ਹੈ। ਅਦਾਲਤ ਨੇ ਇਸ ਕਾਂਡ ਨੂੰ ਰਾਖਸ਼ੀ ਕਰਾਰ ਦਿੱਤਾ। ਅਦਾਲਤ ਨੇ ਬਚੇ ਹੋਏ ਦੋ ਛੋਟੇ ਬੱਚਿਆਂ ਦੀ ਸੁਰੱਖਿਆ ਲਈ ਦਸ ਸਾਲ ਦਾ ਪ੍ਰੋਟੈਕਟਿਵ ਆਰਡਰ ਵੀ ਜਾਰੀ ਕੀਤਾ ਹੈ। ਤਿੰਨ ਘਟਨਾਵਾਂ ਉਸ ਸਮਾਜ ਤੋਂ ਹਨ ਜਿਸ ਨੂੰ ਅਸੀਂ ਪਿਛੜਿਆ ਹੋਇਆ ਕਹਿ ਕਰ ਟਾਲ ਨਹੀਂ ਸਕਦੇ, ਬਲਕਿ ਇਹ ਵਾਰਦਾਤ ਕਰਨ ਵਾਲੇ ਕੋਈ ਬੇਗਾਨਾ ਵੀ ਨਹੀਂ ਸੀ, ਬਲਕਿ ਉਹ ਸਨ ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ ਸੀ। ਇਨਸਾਨ ਦਾ ਹੈਵਾਨੀ ਰੂਪ ਸਮਾਜ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ।
ਕਿ ਸਾਡੀਆਂ ਰਗਾਂ ਦੇ ਵਿੱਚ ਦੌੜ ਰਿਹਾ ਖੂਨ ਪਾਣੀ ਹੋ ਗਿਆ ਹੈ? ਕਿ ਮਾਪਿਆਂ ਦਾ ਰਿਸ਼ਤੇ ਵਿੱਚ ਪਿਆਰ ਖਤਮ ਹੋ ਚੁੱਕਿਆ ਹੈ? ਕਿ ਇਨਸਾਨੀਅਤ ਹੁਣ ਬਚੀ ਹੀ ਨਹੀਂ ਹੈ? ਇਹ ਸਵਾਲ ਉੱਠ ਰਹੇ ਹਨ ਕਿਉਂਕਿ ਤਿੰਨ ਲਹੂ ਕੰਡੇ ਖੜੀ ਕਰਨ ਵਾਲੀ ਵਾਰਦਾਤਾਂ ਨੇ ਇਨਸਾਨੀਅਤ, ਰਿਸ਼ਤਿਆਂ ਦੇ ਵਿਸ਼ਵਾਸ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜ਼ਿੰਦਗੀ ਬਚਾਉਣ ਵਾਲੀ ਨਰਸ ਆਖਿਰ ਕਿਵੇਂ ਬਦਲਾ ਲੈਣ ਲਈ ਕਿਸੇ ਨੂੰ ਐਚ ਆਈ ਵੀ ਦਾ ਟੀਕਾ ਲਗਾ ਸਕਦੀ ਹੈ? ਜਨਮ ਦੇਣ ਵਾਲੇ ਮਾਪੇ ਆਪਣੇ ਬੱਚਿਆਂ ਦੇ ਟੁਕੜੇ ਕਰਨ ਬਾਰੇ ਕਿਵੇਂ ਸੋਚ ਸਕਦੇ ਹਨ? ਪਿੰਡ ਦੇ ਵਿੱਚ ਆਪਣੀ ਸਰਦਾਰੀ ਹਾਸਲ ਕਰਨ ਲਈ ਪਿਤਾ ਆਪਣੀ ਉਸ ਬੱਚੀ ਨੂੰ ਕਿਵੇਂ ਖਤਮ ਕਰ ਸਕਦਾ ਹੈ ਜੋ ਉਸ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਹੋਵੇ? ਇਹਨਾਂ ਤਿੰਨ ਘਟਨਾਵਾਂ ਨੂੰ ਦੱਸਣ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਬਲਕਿ ਸਮਾਜ ਦੇ ਉਸ ਰੂਪ ਤੋਂ ਜਾਣੂ ਕਰਵਾਉਣਾ ਹੈ ਜੋ ਸਾਡੇ ਵਿੱਚ ਵਿਚਰ ਰਿਹਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਭਵਨੀਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰਾਈਮ ਬੁਲੇਟਿਨ। ਪਿਆਰ, ਨਫ਼ਰਤ, ਲਾਲਚ ਤੇ ਜਨੂਨ ਇਨਸਾਨ ਨੂੰ ਜੱਲਾਦ ਕਿਵੇਂ ਬਣਾ ਦਿੰਦਾ ਹੈ, ਉਸ ਦੀ ਪਹਿਲੀ ਵਾਰਦਾਤ ਆਂਧਰ ਪ੍ਰਦੇਸ਼ ਦੇ ਕੁਰਨੂਲ ਤੋਂ ਹੈ, ਜਿੱਥੇ ਇੱਕ ਨਰਸ ਨੂੰ ਡਾਕਟਰ ਦੇ ਨਾਲ ਪਿਆਰ ਹੋ ਗਿਆ, ਪਰ ਡਾਕਟਰ ਉਸ ਨਾਲ ਪਿਆਰ ਨਹੀਂ ਕਰਦਾ ਸੀ। ਘਰ ਵਾਲਿਆਂ ਨੇ ਡਾਕਟਰ ਦਾ ਵਿਆਹ ਇੱਕ ਹੋਰ ਮਹਿਲਾ ਡਾਕਟਰ ਦੇ ਨਾਲ ਕਰਵਾ ਦਿੱਤਾ। ਦੋਵੇਂ ਡਾਕਟਰ ਜੋੜਾ ਆਪਸ ਦੇ ਵਿੱਚ ਖੁਸ਼ ਸਨ, ਪਰ ਨਰਸ ਨੂੰ ਪਿਆਰ ਦੇ ਵਿੱਚ ਨਾ ਕਬੂਲ ਨਹੀਂ ਸੀ। ਨਰਸ ਨੇ ਇੱਕ ਅ, ਪਾਸੜ ਪਿਆਰ ਨੂੰ ਧੋਖਾ ਮੰਨਿਆ ਅਤੇ ਬਦਲਾ ਲੈਣ ਦੇ ਲਈ ਆਪਣੇ ਹੀ ਅ, ਖਿੱਤੇ ਦਾ ਗਲਤ ਇਸਤੇਮਾਲ ਕੀਤਾ। ਨਰਸ ਨੇ ਆਪਣੇ ਸਾਥੀਆਂ ਦੇ ਨਾਲ ਡਾਕਟਰ ਦੀ ਪਤਨੀ ਨੂੰ ਰਸਤੇ ਤੋਂ ਹਟਾਉਣ ਦਾ ਖਤਰਨਾਕ ਪਲਾਨ ਤਿਆਰ ਕੀਤਾ, ਜਿਸ ਦੇ ਵਿੱਚ ਤੈਅ ਹੋਇਆ ਕਿ ਡਾਕਟਰ ਦੀ ਪਤਨੀ ਨੂੰ ਐਚ ਆਈ ਵੀ ਦਾ ਇੰਜੈਕਸ਼ਨ ਲਗਾਇਆ ਜਾਵੇਗਾ। ਪੁਲਿਸ ਮੁਤਾਬਕ ਅ, ਕੁਰਨੂਲ ਦੇ ਸਰਕਾਰੀ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ ਪੀੜਤ ਮਹਿਲਾ ਡਾਕਟਰ ਜਦੋਂ ਸਕੂਟੀ ਤੇ ਹਸਪਤਾਲ ਤੋਂ ਘਰ ਜਾ ਰਹੀ ਸੀ ਤਾਂ ਅ, ਪਲਾਨ ਦੇ ਮੁਤਾਬਕ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਟੱਕਰ ਮਾਰ ਦਿੱਤੀ। ਡਿੱਗੀ ਹੋਈ ਡਾਕਟਰ ਦੀ ਮਦਦ ਕਰਨ ਦਾ ਬਹਾਨਾ ਬਣਾ ਕੇ ਉੱਥੇ ਮੌਜੂਦ ਦੋ ਔਰਤਾਂ ਨੇ ਅ, ਮਹਿਲਾ ਡਾਕਟਰ ਨੂੰ ਐਚ ਆਈ ਵੀ ਲਾਗ ਵਾਲੇ ਟੀਕੇ ਲਗਾਏ। ਮਹਿਲਾ ਡਾਕਟਰ ਨੂੰ ਸ਼ੱਕ ਹੋਇਆ ਕਿ ਮਦਦ ਕਰਨ ਵਾਲੀ ਮਹਿਲਾ ਨੇ ਉਸ ਨੂੰ ਟੀਕਾ ਲਗਾਇਆ ਹੈ, ਤਾਂ ਉਸ ਨੇ ਆਪਣੇ ਫੋਨ ਤੇ ਉਹਨਾਂ ਦੇ ਚਿਹਰਿਆਂ ਦੀਆਂ ਤਸਵੀਰਾਂ ਖਿੱਚ ਲਈਆਂ। ਉਹਨਾਂ ਦੀਆਂ ਤਸਵੀਰਾਂ, ਕੱਪੜਿਆਂ ਅਤੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਪੁਲਿਸ ਨੇ ਜਾਂਚ ਜਦੋਂ ਕੀਤੀ, ਟੱਕਰ ਮਾਰਨ ਵਾਲੀ ਗੱਡੀ ਦਾ ਨੰਬਰ ਦਾ ਪਤਾ ਲਗਾਇਆ ਤਾਂ ਉਹ ਗੱਡੀ ਮੁਲਜ਼ਮ ਨਰਸ ਦੇ ਨਾਂ ਤੇ ਸੀ। ਪੁਲਿਸ ਨੇ ਜਦੋਂ ਮੁਲਜ਼ਮ ਨਰਸ ਨੂੰ ਗ੍ਰਿਫਤਾਰ ਕੀਤਾ ਤਾਂ ਸ਼ੁਰੂਆਤ ਦੇ ਵਿੱਚ ਨਰਸ ਨਹੀਂ ਮੰਨੀ, ਪਰ ਬਾਅਦ ਦੇ ਵਿੱਚ ਉਸਨੇ ਕਬੂਲਿਆ ਕਿ ਆਪਣੀ ਇੱਕ ਦੋਸਤ ਅਤੇ ਉਸਦੇ ਪੁੱਤਰਾਂ ਦੇ ਨਾਲ ਮਿਲ ਕੇ ਬਦਲਾ ਲੈਣ ਲਈ ਡਾਕਟਰ ਦੀ ਪਤਨੀ ਨੂੰ ਐਚ ਆਈ ਵੀ ਦਾ ਇੰਜੈਕਸ਼ਨ ਲਗਾਇਆ ਗਿਆ ਸੀ। ਸਿਰਫ ਇੰਨਾ ਹੀ ਨਹੀਂ, ਨਰਸ ਨੇ ਇਹ ਇੰਜੈਕਸ਼ਨ ਨਾਈਟ ਸ਼ਿਫਟ ਦੇ ਵਿੱਚ ਕੰਮ ਕਰਨ ਵਾਲੀ ਆਪਣੀ ਸਾਥੀ ਨਰਸ ਕੋਲੋਂ ਹਾਸਲ ਕੀਤਾ ਸੀ। ਪੁਲਿਸ ਨਰਸ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਐਚ ਆਈ ਵੀ ਇੰਜੈਕਸ਼ਨ ਦਾ ਇੰਤਜ਼ਾਮ ਕਰਨ ਵਾਲੀ ਨਰਸ ਦੀ ਵੀ ਜਾਂਚ ਹੋ ਰਹੀ ਹੈ। ਇੱਕ ਤਰਫਾ ਪਿਆਰ ਕਿਸੇ ਨੂੰ ਇਸ ਕਦਰ ਤੱਕ ਹੈਵਾਨ ਬਣਾ ਸਕਦਾ ਹੈ, ਇਹ ਕੋਈ ਸੋਚ ਵੀ ਨਹੀਂ ਸਕਦਾ। ਪਿਓ ਧੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲੀ ਦੂਜੀ ਵਾਰਦਾਤ ਮਹਾਰਾਸ਼ਟਰ ਤੋਂ ਹੈ, ਜਿੱਥੇ ਮੁਖੇੜ ਤਾਲੁਕਾ ਦੇ ਪਿੰਡ ਕੇਰੂਰ ਦੇ ਪਾਂਡੂਰੰਗਾ ਕੋਂਡਮ ਮੰਗਲੇ ਨਾਂ ਦੇ ਵਿਅਕਤੀ ਨੇ ਆਪਣੀ ਧੀ ਦਾ ਇਸ ਲਈ ਕਤਲ ਕਰ ਦਿੱਤਾ ਕਿਉਂਕਿ ਉਸ ਦੀ ਸਿਆਸੀ ਇੱਛਾ ਦੇ ਵਿੱਚ ਉਹ ਕੁੜੀ ਰੁਕਾਵਟ ਪੈਦਾ ਕਰ ਰਹੀ ਸੀ। ਪਾਂਡੂਰੰਗਾ ਪਿੰਡ ਦਾ ਸਰਪੰਚ ਬਣਨਾ ਚਾਹੁੰਦਾ ਸੀ। ਪਿੰਡ ਦੇ ਵਿੱਚ ਉਸ ਦਾ ਚੰਗਾ ਨਾਂ ਸੀ, ਪਰ ਨਿਯਮਾਂ ਮੁਤਾਬਕ ਉਹ ਸਰਪੰਚੀ ਦੀ ਦਾਅਵੇਦਾਰੀ ਇਸ ਲਈ ਪੇਸ਼ ਨਹੀਂ ਕਰ ਸਕਦਾ ਸੀ ਕਿਉਂਕਿ ਉਸ ਦੇ ਤਿੰਨ ਬੱਚੇ ਸਨ। ਸਿਰਫ ਦੋ ਬੱਚਿਆਂ ਵਾਲਾ ਹੀ ਸਰਪੰਚ ਦੀ ਚੋਣ ਲੜ ਸਕਦਾ ਸੀ। ਪਾਂਡੂਰੰਗਾ ਦੀਆਂ ਜੁੜਵਾ ਧੀਆਂ ਸਨ ਅਤੇ ਇੱਕ ਮੁੰਡਾ। ਉਸਨੇ ਪਹਿਲਾਂ ਇੱਕ ਬੱਚੇ ਨੂੰ ਗੋਦ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋ ਸਕਿਆ। ਫਿਰ ਉਸਨੇ ਛੇ ਸਾਲ ਦੀ ਧੀ ਪ੍ਰਾਚੀ ਨੂੰ ਮਾਰਨ ਦਾ ਪਲਾਨ ਤਿਆਰ ਕੀਤਾ, ਉਹ ਵੀ ਇਸ ਲਈ ਕਿਉਂਕਿ ਪ੍ਰਾਚੀ ਆਪਣੇ ਪਿਤਾ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਸੀ ਅਤੇ ਉਸ ਦੀ ਹਰ ਗੱਲ ਮੰਨਦੀ ਸੀ। ਪੁੱਤਰ ਨੂੰ ਮੁਲਜ਼ਮ ਪਿਤਾ ਪਾਂਡੂਰੰਗਾ ਵਾਰਿਸ ਮੰਨਦਾ ਸੀ। ਦੂਜੇ ਨੰਬਰ ਦੀ ਧੀ ਮਾਂ ਦੇ ਨਾਲ ਜ਼ਿਆਦਾ ਰਹਿੰਦੀ ਸੀ। ਹੈਵਾਨ ਪਿਤਾ ਨੇ ਆਪਣੀ ਧੀ ਦੇ ਪਿਆਰ ਦਾ ਫਾਇਦਾ ਚੁੱਕਿਆ। ਉਸਨੇ ਸੂਬੇ ਤੋਂ ਬਾਹਰ ਤੇਲੰਗਾਨਾ ਦੇ ਨਿਜ਼ਾਮਾਬਾਦ ਦੇ ਵਿੱਚ ਪ੍ਰਾਚੀ ਨੂੰ ਖਤਮ ਕਰਨ ਦਾ ਪਲਾਨ ਬਣਾਇਆ। ਬਾਈਕ ਤੇ ਪ੍ਰਾਚੀ ਨੂੰ ਬਿਠਾਇਆ ਅਤੇ ਨਹਿਰ ਦੇ ਵਿੱਚ ਸੁੱਟ ਦਿੱਤਾ। ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਤੇਲੰਗਾਨਾ ਦੇ ਇੱਡਾਪਾਲੀ ਨੇੜੇ ਏਆਰਪੀ ਕੈਂਪ ਦੇ ਭਰਵਾਰ ਨਿਜ਼ਾਮ ਸਾਗਰ ਨਹਿਰ ਦੇ ਵਿੱਚ ਇੱਕ ਬੱਚੀ ਦੀ ਦੇਹ ਮਿਲੀ ਹੈ। ਸੁਧੀਰ ਨਾਂ ਦੇ ਇੱਕ ਕਾਂਸਟੇਬਲ ਨੇ ਪੁਲਿਸ ਦੀ ਘੋਸ਼ਣਾ ਨੂੰ ਆਪਣੇ WhatsApp status ਵਜੋਂ ਲਗਾਇਆ ਸੀ। ਉਸ ਦਾ WhatsApp status Maharashtra ਦੇ ਮੁਖੇੜ ਤਾਲੁਕਾ ਦੇ ਵਿੱਚ ਰਿਸ਼ਤੇਦਾਰਾਂ ਵੱਲੋਂ ਵੇਖਿਆ ਗਿਆ, ਜਿਨ੍ਹਾਂ ਨੇ ਦੱਸਿਆ ਕਿ ਉਹ ਬੱਚੀ ਦੇ ਵੇਰਵਿਆਂ ਬਾਰੇ ਜਾਣਦੇ ਹਨ। ਪੁਲਿਸ ਫੌਰਨ ਪਿਤਾ ਪਾਂਡੂਰੰਗਾ ਦੇ ਕੋਲ ਪਹੁੰਚੀ ਅਤੇ ਬੱਚੀ ਦੇ ਬਾਰੇ ਪੁੱਛਗਿੱਛ ਕੀਤੀ ਤਾਂ ਪੁਲਿਸ ਨੂੰ ਸ਼ੱਕ ਹੋਇਆ। ਜਦੋਂ ਸਖਤੀ ਕੀਤੀ ਗਈ ਤਾਂ ਜੱਲਾਦ ਪਿਤਾ ਪਾਂਡੂਰੰਗਾ ਨੇ ਸਭ ਕੁਝ ਕਬੂਲ ਲਿਆ। ਸਰਪੰਚ ਦੀ ਚੋਣ ਲੜਨ ਦੇ ਲਈ ਉਸ ਨੇ ਆਪਣੀ ਹੀ ਧੀ ਨੂੰ ਰਸਤੇ ਤੋਂ ਹਟਾ ਦਿੱਤਾ। ਤੀਜੀ ਮਾਪਿਆਂ ਦੀ ਹੈਵਾਨੀਅਤ ਵਾਲੀ ਖਬਰ ਅਮਰੀਕਾ ਦੇ ਕੈਲੀਫੋਰਨੀਆ ਤੋਂ ਆਈ, ਜਿੱਥੇ ਮਾਪਿਆਂ ਨੂੰ ਆਪਣੀ ਹੀ ਔਲਾਦ ਨੂੰ ਖਤਮ ਕਰਨ ਦੇ ਦੋਸ਼ ਦੇ ਵਿੱਚ ਉਮਰ ਕੈਦ ਦੀ ਸਜ਼ਾ ਮਿਲੀ। ਕੈਲੀਫੋਰਨੀਆ ਦੀ ਇੱਕ ਅਦਾਲਤ ਨੇ ਉਨਤਾਲੀ ਸਾਲਾ ਮੋਰੈਸਿਸ ਜੋਐਲ ਟੇਲਰ ਅਤੇ ਉਸ ਦੀ ਉਣੰਜਾ ਸਾਲਾ ਪਤਨੀ ਨਤਾਲੀ ਸੁਮੀਕੋ ਬ੍ਰੋਥਵੈਲ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਇਸ ਜੋੜੇ ਨੇ ਆਪਣੇ ਤੇਰਾਂ ਸਾਲਾ ਧੀ ਮਲਾਇਕਾ ਅਤੇ ਬਾਰਾਂ ਸਾਲਾ ਪੁੱਤਰ ਮੋਰਿਸ ਜੂਨੀਅਰ ਦਾ ਚਾਕੂ ਨਾਲ ਸਿਰ ਵੱਢ ਕੇ ਉਹਨਾਂ ਨੂੰ ਖਤਮ ਕਰ ਦਿੱਤਾ। ਇਹ ਦਿਲ ਦਹਿਲਾਉਣ ਵਾਲੀ ਘਟਨਾ ਉਨੱਤੀ ਨਵੰਬਰ ਵੀਹ ਸੌ ਵੀਹ ਦੀ ਹੈ। ਸ਼ੁਰੂ ਦੇ ਵਿੱਚ ਲੋਕਾਂ ਨੂੰ ਸ਼ੱਕ ਉਦੋਂ ਹੋਇਆ ਜਦੋਂ ਮੋਰਿਸ ਟੇਲਰ ਆਪਣੇ ਆਨਲਾਈਨ ਜ਼ੂਮ ਸੈਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੋਇਆ, ਪਰ ਭਿਆਨਕ ਸੱਚ ਉਸ ਵੇਲੇ ਸਾਹਮਣੇ ਆਇਆ ਜਦੋਂ ਘਰ ਦੇ ਵਿੱਚ ਗੈਸ ਲੀਕ ਦੀ ਸ਼ਿਕਾਇਤ ਤੇ Los Angeles County Fire Department ਮੌਕੇ ਤੇ ਪਹੁੰਚਿਆ। ਘਰ ਅੰਦਰ ਦਾਖਲ ਹੋਣ ਤੇ ਪੁਲਿਸ ਨੂੰ ਦੋਵੇਂ ਬੱਚਿਆਂ ਦੀਆਂ ਦੇਹਾਂ ਵੱਖ-ਵੱਖ ਬੈੱਡਰੂਮਾਂ ਦੇ ਵਿੱਚ ਮਿਲੀਆਂ। ਅਦਾਲਤ ਦੇ ਵਿੱਚ ਪੇਸ਼ ਤੱਥਾਂ ਮੁਤਾਬਕ ਖਤਮ ਕਰਨ ਤੋਂ ਬਾਅਦ ਮਾਪਿਆਂ ਨੇ ਆਪਣੇ ਦੋ ਛੋਟੇ ਪੁੱਤਰਾਂ ਨਾਲ ਹੋਰ ਵੀ ਦਰਿੰਦਗੀ ਕੀਤੀ। ਉਸ ਸਮੇਂ ਅੱਠ ਅਤੇ ਨੌਂ ਸਾਲ ਦੇ ਦੋਵੇਂ ਛੋਟੇ ਬੱਚਿਆਂ ਨੂੰ ਜ਼ਬਰਦਸਤੀ ਆਪਣੇ ਵੱਡੇ ਭੈਣ ਭਰਾ ਦੀਆਂ ਵੱਢੀਆਂ ਹੋਈਆਂ ਲਾਸ਼ਾਂ ਦਿਖਾਈਆਂ ਗਈਆਂ। ਇੰਨਾ ਹੀ ਨਹੀਂ, ਉਹਨਾਂ ਮਾਸੂਮ ਬੱਚਿਆਂ ਨੂੰ ਕਈ ਦਿਨਾਂ ਤੱਕ ਬਿਨਾਂ ਖਾਣੇ ਦੇ ਕਮਰਿਆਂ ਦੇ ਵਿੱਚ ਬੰਦ ਵੀ ਰੱਖਿਆ ਗਿਆ। ਸੁਣਵਾਈ ਦੌਰਾਨ ਮੁਲਜ਼ਮ ਮਾਂ ਨਤਾਲੀ ਬ੍ਰੋਥਵੈਲ ਨੇ ਆਪਣੇ ਆਪ ਨੂੰ ਬੇਗੁਨਾਹ ਦੱਸਿਆ। ਉਸਨੇ ਅਦਾਲਤ ਦੇ ਵਿੱਚ ਦਾਅਵਾ ਕੀਤਾ ਕਿ ਉਸਨੇ ਬੱਚਿਆਂ ਨੂੰ ਮਾਰਿਆ ਹੀ ਨਹੀਂ ਹੈ, ਸਗੋਂ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਬੱਚਿਆਂ ਦੀ ਨਾਨੀ ਨੇ ਵੀ ਸਾਰਾ ਦੋਸ਼ ਮੋਰਿਸ ਟੇਲਰ ਦੇ ਸਿਰ ਤੇ ਮੜ੍ਹ ਦਿੱਤਾ ਅਤੇ ਆਪਣੀ ਧੀ ਦਾ ਪੱਖ ਲਿਆ। ਹਾਲਾਂਕਿ ਜੱਜ ਨੇ ਇਹਨਾਂ ਸਾਰੇ ਦਾਅਵਿਆਂ ਨੂੰ ਸਖਤ ਸਖਤੀ ਨਾਲ ਖਾਰਜ ਕਰ ਦਿੱਤਾ। ਜੱਜ ਨੇ ਕਿਹਾ ਕਿ ਦੋਹਾਂ ਮੁਲਜ਼ਮਾਂ ਦੇ ਚਿਹਰਿਆਂ ਤੇ ਆਪਣੇ ਕੀਤੇ ਲਈ ਕੋਈ ਵੀ ਪਛਤਾਵਾ ਨਜ਼ਰ ਨਹੀਂ ਆਉਂਦਾ ਹੈ। ਅਦਾਲਤ ਨੇ ਇਸ ਕਾਂਡ ਨੂੰ ਰਾਖਸ਼ੀ ਕਰਾਰ ਦਿੱਤਾ। ਅਦਾਲਤ ਨੇ ਬਚੇ ਹੋਏ ਦੋ ਛੋਟੇ ਬੱਚਿਆਂ ਦੀ ਸੁਰੱਖਿਆ ਲਈ ਦਸ ਸਾਲ ਦਾ ਪ੍ਰੋਟੈਕਟਿਵ ਆਰਡਰ ਵੀ ਜਾਰੀ ਕੀਤਾ ਹੈ। ਤਿੰਨ ਘਟਨਾਵਾਂ ਉਸ ਸਮਾਜ ਤੋਂ ਹਨ ਜਿਸ ਨੂੰ ਅਸੀਂ ਪਿਛੜਿਆ ਹੋਇਆ ਕਹਿ ਕਰ ਟਾਲ ਨਹੀਂ ਸਕਦੇ, ਬਲਕਿ ਇਹ ਵਾਰਦਾਤ ਕਰਨ ਵਾਲੇ ਕੋਈ ਬੇਗਾਨਾ ਵੀ ਨਹੀਂ ਸੀ, ਬਲਕਿ ਉਹ ਸਨ ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ ਸੀ। ਇਨਸਾਨ ਦਾ ਹੈਵਾਨੀ ਰੂਪ ਸਮਾਜ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ।